ਗੱਲਬਾਤ ਆ ਜਿਹੜੀ ਆ ਤੁਸੀਂ ਇੱਥੇ ਬੈਠੇ ਹੋ, ਕੀ ਕਹਿਣਾ ਤੁਸੀਂ?
ਇਹਨਾਂ ਦੀ ਨਾਬਾਲਗ ਬੱਚੀ ਨਾਲ ਜਬਰ ਜਨਾਹ ਹੋਇਆ ਜੀ, ਉਹਦੇ ਅਸੀਂ ਇਨਸਾਫ ਲਈ ਬੈਠੇ ਆ। ਜੋ ਮੌਜੂਦਾ ਸਰਪੰਚ ਨੇ ਕੀਤਾ ਪਿੰਡ ਦੇ ਨੇ, ਹਜੇ ਤੱਕ ਉਹਦੀ ਕੋਈ ਗ੍ਰਿਫਤਾਰੀ ਨਹੀਂ ਹੋਈ।
ਕਿੰਨੇ ਦਿਨ ਹੋ ਚੁੱਕੇ ਆ ਜਿਹੜਾ ਇਹ ਵਿਵਾਦ ਚੱਲ ਰਿਹਾ?
15-18 ਦਿਨ ਹੋ ਚੁੱਕੇ ਆ ਜੀ।
ਕੀ ਹੁਣ ਤੱਕ ਗ੍ਰਿਫਤਾਰੀ?
ਕੋਈ ਗ੍ਰਿਫਤਾਰੀ ਨਹੀਂ ਹੋਈ।
ਕੀ ਮੰਗ ਕੀ ਕਰ ਰਹੇ ਤੁਸੀਂ ਅੱਜ ਧਰਨਾ?
ਜਦ ਤੱਕ ਉਹਦੀ ਕੋਈ ਗ੍ਰਿਫਤਾਰੀ ਨਹੀਂ ਹੁੰਦੀ, ਜਦ ਤੱਕ ਧਰਨਾ ਜਾਰੀ ਰਹੂਗਾ।
ਕੌਣ ਸੀ ਬੰਦਾ?
ਪਿੰਡ ਦਾ ਸਰਪੰਚ ਹੈ ਜੀ, ਮੌਜੂਦਾ ਸਰਪੰਚ। ਇਹ ਬੰਦੇ ਸਾਰੇ ਲੋਕਲ ਜਾਣਦੇ ਆ।
ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਇਹਨਾਂ?
ਰਲੇ ਹੋਏ ਆ ਜੀ, ਰਲੇ ਹੋਏ ਆ। ਸਰਕਾਰ ਦਾ ਉਹ ਬੰਦਾ ਜੀ, ਮੌਜੂਦਾ ਸਰਕਾਰ ਦੇ ਵਿੱਚ ਉਹ ਇਸ ਟਾਈਮ ਬੰਦਾ, ਉਹਦੇ ਕਰਕੇ ਉਹਦੀ ਗ੍ਰਿਫਤਾਰੀ ਨਹੀਂ ਹੋ ਰਹੀ।
ਕੀ ਆਪ ਆਗੂ?
ਹਾਂ, ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਉਹ।
ਤੇ ਅੱਜ ਜਿਹੜਾ ਵੱਡੇ ਪੱਧਰ ਧਰਨਾ ਲਗਾਇਆ ਗਿਆ ਹੈ, ਇਹ ਨਾਬਾਲਗ ਬੱਚੀ ਨਾਲ ਜਿਹੜਾ ਜਬਰ ਜਨਾਹ ਹੋਇਆ, ਉਸ ਨੂੰ ਲੈ ਕੇ ਜਾਂ ਫਿਰ ਕੋਈ ਹੋਰ?
ਨਾ, ਉਸ ਨੂੰ ਲੈ ਕੇ ਹੀ ਹੈ ਜੋ ਜਬਰ ਜਨਾਹ ਹੋਇਆ। ਹਾਂਜੀ।
ਮੇਰਾ ਨਾਮ ਜਸਵੀਰ ਕੌਰ।
ਕੀ ਗੱਲਬਾਤ ਹੋਈ ਜਿਹੜਾ ਤੁਸੀਂ ਧਰਨੇ ਤੇ ਬੈਠੇ ਹੋ ਇੱਥੇ?
ਇੱਥੇ ਬੱਚੀ ਨਾਲ ਜ਼ੁਲਮ ਹੋਇਆ ਤੇ ਬਲਾਤਕਾਰ ਹੋਇਆ ਉਹਨਾਂ ਨਾਲ। 15-16 ਸਾਲ ਦੀ ਬੱਚੀ ਹੈ ਸਾਰੀ। ਸਰਪੰਚ ਨੇ ਘਟਨਾ ਕੀਤੀ, ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਤੇ ਕਿੰਨੇ ਕਿੰਨੇ ਦਿਨ ਹੋ ਚੁੱਕੇ ਆ ਇਹ?
ਇਹ 15-16 ਦਿਨ, 18 ਦਿਨ ਹੋ ਚੱਲੇ।
ਤੇ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਗੱਲਬਾਤ ਨਹੀਂ?
ਕੁਛ ਨਹੀਂ ਕਰਿਆ ਜੀ ਉਹਨਾਂ ਨੇ, ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਕਿਸੇ ਨੇ ਵੀ, ਸਭ ਰਲੇ ਮਿਲੇ ਆ।
ਤੁਸੀਂ ਉੱਚ ਅਧਿਕਾਰੀਆਂ ਕੋਲ ਪਹੁੰਚਣ ਦੀ ਕੋਸ਼ਿਸ਼ ਕਰੀ ਹੈ ਜੀ?
ਹਾਂ, ਕਿਹਨਾਂ ਕੋਲ?
ਉੱਚ ਅਧਿਕਾਰੀਆਂ ਕੋਲ, ਪੁਲਿਸ ਦੇ ਅਧਿਕਾਰੀਆਂ ਕੋਲ।
ਹਾਂਜੀ, ਸਭ ਜਾਇਆ ਹੈ, ਸਭ ਕਿਤੇ ਜਾ ਕੇ ਤਾਂ ਸਾਨੂੰ ਆਹ ਪ੍ਰਦਰਸ਼ਨ ਕਰਨਾ ਪਿਆ।
ਇਹ ਤੁਹਾਨੂੰ ਕਿਆ ਲਾਰਾ ਲਾਉਂਦੇ ਆ ਪੁਲਿਸ ਵਾਲੇ?
ਇਹ ਸਾਨੂੰ ਕੁਛ ਨਹੀਂ ਦੱਸਦੇ, ਨਾ ਸਾਡੇ ਨਾਲ ਨਾ ਕੋਈ ਗੱਲ ਕਰਦੇ ਸਾਡੇ।
ਕੀ ਕਹਿਣ? ਕੋਈ ਰਾਬਤਾ ਨਹੀਂ ਬਣਾ ਰਹੇ ਤੁਹਾਡੇ ਨਾਲ?
ਨਹੀਂ ਜੀ।
ਠੀਕ ਹੈ। ਕੀ ਕਹੋਗੇ ਧਰਨੇ ਨੂੰ ਲੈ ਕੇ, ਕੀ ਅੱਜ ਕੀ ਦੱਸ ਸਕਦੇ ਹੋ ਤੁਸੀਂ ਅੱਜ ਜਿਹੜਾ ਧਰਨਾ ਲੱਗਿਆ ਜੀ?
ਇਹ ਧਰਨਾ ਜੀ ਸਾਡੇ ਲਾਗਲੇ ਪਿੰਡ ਦੀ 15-16 ਸਾਲ ਦੀ ਬੱਚੀ ਦੇ ਨਾਲ ਇੱਕ ਰਸੂਖਦਾਰ ਸਰਕਾਰ ਦਾ ਨੁਮਾਇੰਦਾ, ਜਿਹੜਾ ਆਮ ਆਦਮੀ ਸਰਕਾਰ ਦੇ ਨਾਲ ਵੱਡਾ ਰਸੂਖ ਰੱਖਦਾ, ਉਹਨੇ ਬੱਚੀ ਦੇ ਨਾਲ ਜ਼ਬਰ ਜਨਾਹ ਕਰਿਆ। ਅੱਜ ਤੱਕ ਉਹ ਗ੍ਰਿਫਤਾਰ ਨਹੀਂ ਹੋਇਆ। 15 ਤੋਂ 18 ਦਿਨ ਬੀਤ ਚੁੱਕੇ ਆ, ਪ੍ਰਸ਼ਾਸਨ ਦੀ ਕੋਈ ਕਾਰਵਾਈ ਨਹੀਂ। ਪਰਿਵਾਰ ਨੂੰ ਕੁਝ ਨਹੀਂ ਦੱਸਦੇ, ਕਿਸੇ ਨੂੰ ਕੁਝ ਨਹੀਂ ਦੱਸਦੇ। ਲੋਕਲ ਐਮਐਲਏ ਨੂੰ ਵੀ ਪੁੱਛਿਆ ਗਿਆ, ਉਹ ਕਹਿੰਦਾ ਮੈਂ ਕੁਝ ਨਹੀਂ ਕਰ ਸਕਦਾ, ਪ੍ਰਸ਼ਾਸਨ ਦਾ ਕੰਮ ਆ। ਇਹਦੇ ਵਿਰੋਧ ਦੇ ਵਿੱਚ ਲੋਕਾਂ ਦਾ ਰੋਹ ਆ, ਤੁਹਾਡੇ ਸਾਹਮਣੇ ਹੀ ਆ। ਲੋਕ ਇਕੱਠੇ ਹੋ ਕੇ ਹੋਰ ਵੀ ਇਹਨੇ ਧਰਨੇ ਨੇ ਭਖਦਾ ਜਾਣਾ। ਜਦੋਂ ਤੱਕ ਬੱਚੀ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਅਸੀਂ ਧਰਨੇ ਤੇ ਬੈਠੇ ਰਵਾਂਗੇ, ਭਾਵੇਂ ਮੀਂਹ ਆਵੇ, ਝੱਖੜ ਆਵੇ, ਐਦਾਂ ਹੀ ਧਰਨੇ ਤੇ ਬੈਠੇ ਰਵਾਂਗੇ। ਅੱਜ ਇਹ ਧਰਨਾ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਕੋਈ ਉੱਚ ਅਧਿਕਾਰੀ ਆ ਕੇ ਇਹਦੇ ਬਾਰੇ ਕਾਰਵਾਈ ਨਹੀਂ ਕਰਦਾ, ਉਹਨੂੰ ਫੜਦੇ ਨਹੀਂ, ਗ੍ਰਿਫਤਾਰ ਨਹੀਂ ਕਰਦੇ, ਉਦੋਂ ਤੱਕ ਧਰਨਾ ਜਾਰੀ ਰਹੂਗਾ।
ਵੱਲੋਂ ਤੁਹਾਡੇ ਨਾਲ ਕੋਈ ਰਾਬਤਾ ਨਹੀਂ ਬਣਾਇਆ ਗਿਆ?
ਨਹੀਂ, ਪ੍ਰਸ਼ਾਸਨ ਵੱਲੋਂ ਕੋਈ ਰਾਬਤਾ ਨਹੀਂ, ਸਗੋਂ ਦੇ ਪਰਿਵਾਰ ਪ੍ਰਸ਼ਾਸਨ ਦੇ ਗੇੜੇ ਕੱਢ ਕੱਢ ਕੇ ਥੱਕ ਚੁੱਕੇ ਆ। ਥੱਕਣ ਹੰਭਣ ਤੋਂ ਬਾਅਦ ਅਸੀਂ ਇਹ ਕਾਰਵਾਈ ਦੇ ਸਾਨੂੰ ਸਰਕਾਰ ਨੇ ਮਜਬੂਰ ਕੀਤਾ, ਪ੍ਰਸ਼ਾਸਨ ਨੇ ਮਜਬੂਰ ਕਰਿਆ ਕਿ ਅਸੀਂ ਇੱਥੇ ਆ ਕੇ ਪ੍ਰੋਟੈਸਟ ਕਰੀਏ। ਇੱਕ ਚੀਜ਼ ਹੋਰ ਵੀ ਆ, ਜੇਕਰ ਇਹ ਕਿਸੇ ਅਮੀਰ ਦੀ ਧੀ ਨਾਲ ਹੋਇਆ ਹੁੰਦਾ ਤਾਂ ਹੁਣ ਤੱਕ ਕਿਸੇ ਗਰੀਬ ਨੇ ਕਰਿਆ ਹੁੰਦਾ ਤਾਂ ਪ੍ਰਸ਼ਾਸਨ ਨੇ ਹੁਣ ਤੱਕ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦੇਣਾ। ਤਾਂ ਇੱਕ ਗਰੀਬ ਦੀ ਧੀ ਨਾਲ ਹੋਇਆ, ਉਹਦੇ ਕਰਕੇ ਕੋਈ ਪ੍ਰਸ਼ਾਸਨ ਨਹੀਂ ਸੁਣਦਾ, ਕਿਉਂਕਿ ਜਦੋਂ ਤੱਕ ਗਰੀਬਾਂ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਧਰਨੇ ਤਾਂ ਲੱਗਦੇ ਹੀ ਰਹਿਣਗੇ। ਅਸੀਂ ਬੈਠਾਂਗੇ। ਧੀਆਂ ਸਭ ਦੀਆਂ ਨੇ, ਸਭ ਦੇ ਧੀਆਂ ਨੇ, ਧੀਆਂ ਨੂੰ ਇਨਸਾਫ ਮਿਲਣਾ ਜ਼ਰੂਰੀ ਆ। ਮੈਂ ਸਾਰੇ ਇਲਾਕੇ ਦੇ ਹੋਰ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਆ ਕੇ ਇੱਥੇ ਧਰਨੇ ਦੇ ਵਿੱਚ ਤੁਸੀਂ ਬੈਠੋ, ਕਿਉਂਕਿ ਇਹ ਬਲਾਤਕਾਰੀ ਜਦੋਂ ਤੱਕ ਇਹਨਾਂ ਨੂੰ ਸਜ਼ਾ ਨਹੀਂ ਮਿਲਦੀ, ਇਹਨਾਂ ਦਾ ਮੱਕੂ ਨਹੀਂ ਠੱਪਿਆ ਜਾਂਦਾ, ਉਦੋਂ ਤੱਕ ਇਹਨਾਂ ਨੇ ਬਾਜ ਨਹੀਂ ਆਉਣਾ। ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਵੀ ਉਹ ਦੋਸ਼ੀ ਤੇ ਜਲਦੀ ਜਲਦੀ ਫੜਿਆ ਜਾਵੇ, ਉਹਨੂੰ ਜੇਲ੍ਹ 'ਚ ਬੰਦ ਕਰਿਆ ਜਾਵੇ, ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਚੁੱਕਿਆ ਹੁਣ ਕੁਛ ਦੱਸ ਸਕਦੇ ਹੋ?
ਇਹਨੂੰ 18, 15 ਤੋਂ 18 ਦਿਨ ਬੀਤ ਚੁੱਕੇ ਆ ਜੀ। ਤੁਸੀਂ ਆਪੇ ਲਾ ਲਓ ਵੀ ਜੇਕਰ ਕੈਪਟਨ ਦੀ ਘਰ ਵਾਲੀ ਦੇ ਹੋ ਗਿਆ ਸੀਗਾ, ਉਹਦਾ ਸਾਈਬਰ ਕ੍ਰਾਈਮ ਹੋ ਗਿਆ ਸੀਗਾ, ਉਹਨੂੰ 1 ਘੰਟੇ ਦੇ ਵਿੱਚ ਫੜ ਲਿਆ, ਤੇ ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ ਪ੍ਰਸ਼ਾਸਨ ਵਾਸਤੇ। ਗ੍ਰਿਫਤਾਰ ਕਰਨਾ ਕੋਈ ਵੱਡੀ ਗੱਲ ਨਹੀਂ ਜੇ ਪ੍ਰਸ਼ਾਸਨ ਚਾਹਵੇ।
ਕੀ ਲੱਗਦਾ?